ਸਾਧ ਸੰਗਤ ਜੀ, ਫਤਿਹ ਦੀ ਸਾਂਝ ਬੁਲਾਓ, ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਉਹ ਧਰਮ ਦਾ ਬੜਾ ਜ਼ਿਆਦਾ ਪ੍ਰੇਮੀ ਸੀ ਤੇ ਨਿਆਂ ਵੀ ਬੜਾ ਸੋਹਣਾ ਕਰਦਾ ਸੀ। ਕਹਿੰਦੇ ਉਹਨੇ ਨਾ ਇੱਕ ਆਪਣੇ ਮਹਿਲ ਦੇ ਸਾਹਮਣੇ ਮੰਦਰ ਬਣਵਾਇਆ ਤੇ ਉੱਥੇ ਇੱਕ ਪੰਡਤ ਨੂੰ ਵੀ ਲੈ ਕੇ ਆਏ ਗਏ। ਕਹਿੰਦੇ ਉਹ ਪੰਡਤ ਨੇ ਸਵੇਰੇ ਸ਼ਾਮ ਉੱਥੇ ਉਸ ਪਰਮਾਤਮਾ ਦੀ ਕਹਿੰਦੇ ਵੀ ਆਰਤੀ ਕਰਿਆ ਕਰਦਾ, ਪੂਜਾ ਪਾਠ ਕਰਿਆ ਕਰਦਾ, ਪਰ ਉਹਨੇ ਅੱਜ ਤੱਕ ਕਦੀ ਕੁਝ ਨਹੀਂ ਸੀ ਮੰਗਿਆ। ਲਗਭਗ ਉਹਨੂੰ ਉੱਥੇ ਸੇਵਾ ਕਰਦੇ ਨੂੰ 30 ਸਾਲ ਦਾ ਸਮਾਂ ਬੀਤ ਗਿਆ। ਕਹਿੰਦੇ ਤੇ ਰਾਜਾ ਹਮੇਸ਼ਾ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਰਖਦਾ ਰਹਿੰਦਾ ਸੀ, ਪਰ ਉਹ ਪੰਡਤ ਨੇ ਅੱਜ ਤੱਕ ਕਿਸੇ ਤਰੀਕੇ ਦੀ ਕੋਈ ਵੀ ਮੰਗ ਨਾ ਕੀਤੀ। ਰਾਜੇ ਨੂੰ ਪਤਾ ਲੱਗ ਗਿਆ ਸੀ ਵੀ ਇਹ ਸੰਤੋਖੀ ਤੇ ਲਾਲਚ ਤੋਂ ਰਹਿਤ ਹੈ। ਕਹਿੰਦੇ ਉਹ ਰਾਜੇ ਦਾ ਇੱਕ ਪੁੱਤ ਸੀ ਤੇ ਕਹਿੰਦੇ ਸਮੇਂ ਦੇ ਨਾਲ ਹੌਲੀ-ਹੌਲੀ ਉਹ ਵੀ ਜਵਾਨ ਹੋ ਗਿਆ। ਰਾਜਾ ਉਹਦਾ ਵਿਆਹ ਕਰਕੇ ਤੇ ਅੱਜ ਜਿੱਥੇ ਉਹਦੀ ਬਰਾਤ ਤੋਂ ਵਾਪਸ ਆ ਰਹੇ ਸੀ, ਨੂੰਹ ਨੂੰ ਘਰ ਲੈ ਕੇ ਆਏ। ਕਹਿੰਦੇ ਬੜਾ ਲੰਬਾ ਪੈਂਡਾ ਸੀ, ਆਉਂਦਿਆਂ ਹੀ ਸਾਰੇ ਜਣੇ ਤੇ ਆਰਾਮ ਨਾਲ ਸੋ ਗਏ। ਕਹਿੰਦੇ ਜਿਹੜੀ ਨੂੰਹ ਆਈ ਸੀ ਨਾ, ਉਹਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ। ਕਹਿੰਦੇ ਉਹਨੇ ਦੇਖਿਆ ਵੀ ਉਹਦੇ ਘਰ ਵਾਲੇ ਦੇ ਨਾਲ ਉਹਨੇ ਇੱਕ ਤਲਵਾਰ ਨੂੰ ਲਟਾਇਆ ਹੋਇਆ ਤੇ ਉਹ ਤਲਵਾਰ ਉੱਤੇ ਬੇਸ਼ਕੀਮਤੀ ਜਿਹੜੇ ਹੀਰੇ ਲੱਗੇ ਹੋਏ ਨੇ। ਉਹਦੇ ਮਨ 'ਚ ਇੱਛਾ ਹੋਈ ਕਿ ਨੀਂਦਰ ਤਾਂ ਆਉਣ ਨਹੀਂ ਦੀ, ਇਹਨੂੰ ਚੁੱਕ ਕੇ ਵੇਖਾਂ ਵੀ ਇਹ 'ਚ ਕੀ ਖਾਸੀਅਤ ਹੈ ਜੋ ਆਪਣੇ ਨਾਲ ਹੀ ਲੰਮੇ ਪਾਈ ਹੋਈ ਹੈ। ਕਹਿੰਦੇ ਉਹਨੇ ਉਹਨੂੰ ਜਿਹੜੀ ਤਲਵਾਰ ਸੀ ਉਹਨੂੰ ਚੁੱਕਿਆ। ਕਹਿੰਦੇ ਜਦੋਂ ਤਲਵਾਰ ਚੁੱਕਿਆ ਤੇ ਉਹ ਤਲਵਾਰ ਦੀ ਇੰਨੀ ਜ਼ਿਆਦਾ ਲਿਸ਼ਕ ਸੀ ਕਿ ਉਹ ਤਲਵਾਰ ਉਹਦੇ ਹੱਥ 'ਚੋਂ ਡਗਮਗਾ ਕੇ ਤੇ ਡਿੱਗ ਪਈ। ਜਦੋਂ ਦੇਖਦੀ ਹੈ ਵੀ ਉਹ ਡਿੱਗੀ ਤੇ ਉਹਦੇ ਘਰ ਵਾਲੇ ਦੀ ਗਰਦਨ ਜਿਹੜੀ ਸੀ ਧੜ ਦੇ ਨਾਲੋਂ ਅਲੱਗ ਹੋ ਗਈ। ਕਹਿੰਦੇ ਹੁਣ ਉਹਨੂੰ ਸਮਝ ਨਾ ਆਵੇ ਵੀ ਕੀ ਕਰੇ। ਕਹਿੰਦੀ ਜੇ ਹੁਣ ਮੈਂ ਰੌਲਾ ਪਾਇਆ ਤੇ ਲੋਕਾਂ ਨੇ ਇਹ ਸਮਝਣਾ ਕਿ ਮੈਂ ਆਪਣੇ ਘਰ ਵਾਲੇ ਤੇ ਵਿਆਹ ਕਰਾ ਕੇ ਖੁਸ਼ ਨਹੀਂ ਸੀ ਤੇ ਲੋਕੀ ਕਿਸੇ ਨਾ ਕਿਸੇ ਤਰ੍ਹਾਂ ਦਾ ਮੇਰੇ ਤੇ ਕਲੰਕ ਲਾਉਣਗੇ। ਕਹਿੰਦੀ ਵੀ ਹੇ ਪਰਮਾਤਮਾ, ਵੀ ਮੇਰੇ ਤੋਂ ਜਾਣੇ ਅਣਜਾਣੇ ਗਲਤੀ ਹੋ ਗਈ ਹੈ ਤੇ ਮੈਨੂੰ ਇਹਦੀ ਮਾਫੀ ਦੇਵੋ। ਕਹਿੰਦੇ ਸਾਰੀ ਰਾਤ ਬੈਠ ਕੇ ਤੇ ਇਹੀ ਸੋਚਦੀ ਰਹੀ ਵੀ ਸਵੇਰੇ ਉੱਠ ਕੇ ਕੀ ਕਵਾਂਗੀ। ਕਹਿੰਦੇ ਇੰਨੇ ਨੂੰ ਕੀ ਦੇਖਦੀ ਹੈ ਵੀ ਜਦੋਂ ਅੰਮ੍ਰਿਤ ਵੇਲਾ ਹੋਇਆ ਤੇ ਸਾਹਮਣੇ ਇੱਕ ਪੰਡਤ ਆ ਕੇ ਤੇ ਉਹ ਜਿਹੜਾ ਉੱਥੇ ਸੇਵਾ ਭਾਵਨਾ ਦੇ ਨਾਲ ਆਇਆ ਤੇ ਉੱਥੇ ਕੁਝ ਕਰਦਾ ਪਿਆ। ਕਹਿੰਦੇ ਉਹਨੂੰ ਦੇਖਦੇ ਸਾਰ ਉਹਨੇ ਉੱਚੀ ਉੱਚੀ ਰੌਲਾ ਪਾਉਣ ਲੱਗ ਗਈ ਵੀ ਹਾਏ ਕਿਸੇ ਨੇ ਮੇਰੇ ਘਰ ਵਾਲੇ ਨੂੰ ਮਾਰਤਾ, ਹਾਏ ਮੇਰੇ ਕਿਸੇ ਨੇ ਘਰ ਵਾਲੇ ਨੂੰ ਮਾਰਤਾ। ਕਹਿੰਦੇ ਜਦੋਂ ਇਹ ਆਵਾਜ਼ ਹਰ ਪਾਸੇ ਗੂੰਜੀ ਤੇ ਕਹਿੰਦੇ ਸਾਰੇ ਜਿਹੜੇ ਸੈਨਿਕ ਸਨ ਤੇ ਰਾਜਾ ਭੱਜਾ ਭੱਜਾ ਉੱਥੇ ਆ ਗਿਆ।
ਉਹਨੂੰ ਪੁੱਛਿਆ ਵੀ ਇਹ ਕਿਵੇਂ ਹੋਇਆ? ਕਹਿੰਦੇ ਮੈਨੂੰ ਨਹੀਂ ਪਤਾ ਵੀ ਕਿਵੇਂ ਹੋਇਆ। ਕਹਿੰਦੇ ਫਿਰ ਕੌਣ ਸੀ? ਕਹਿੰਦੇ ਮੈਨੂੰ ਇਹ ਵੀ ਨਹੀਂ ਪਤਾ ਕੌਣ ਸੀ, ਪਰ ਮੈਂ ਇੰਨਾ ਦੇਖਿਆ ਵੀ ਉਹ ਭੱਜਦਾ ਭੱਜਦਾ ਉਹ ਸਾਹਮਣੇ ਮੰਦਿਰ ਦੇ ਵਿੱਚ ਗਿਆ। ਉਹ ਕਹਿੰਦੇ ਠੀਕ ਹੈ। ਸਾਰੇ ਜਣੇ ਹੁਣ ਭੱਜ ਕੇ ਉਹ ਮੰਦਿਰ ਦੇ ਕੋਲ ਗਏ। ਜਾ ਕੇ ਦੇਖਿਆ ਸਵੇਰ ਦਾ ਸਮਾਂ ਸੀ, ਉੱਥੇ ਤੇ ਇਕੱਲਾ ਉਹ ਪੁਜਾਰੀ ਹੋਈ ਸੀ। ਕਹਿੰਦੇ ਪੁਜਾਰੀ ਨੂੰ ਸੱਦਿਆ ਗਿਆ। ਰਾਜੇ ਨੇ ਪੁੱਛਿਆ ਵੀ ਦੱਸ ਮੇਰੇ ਪੁੱਤ ਨੂੰ ਕਿਉਂ ਮਾਰਿਆ? ਉਹਨੇ ਕਿਹਾ ਜੀ ਮੈਂ ਨਹੀਂ ਮਾਰਿਆ। ਕਹਿੰਦੇ ਨਹੀਂ, ਤੂੰ ਉਹਦੇ ਕਮਰੇ 'ਚ ਗਿਆ ਤੇ ਉਸੇ ਦੀ ਤਲਵਾਰ ਨਾਲ ਤੂੰ ਮਾਰ ਕੇ ਆਇਆ। ਕਹਿੰਦੇ ਜੀ ਮੈਂ ਤਾਂ ਅੱਜ ਤੱਕ ਕਦੀ ਰਾਜ ਮਹਿਲ ਦੇ ਅੰਦਰ ਹੀ ਨਹੀਂ ਗਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੁਹਾਡੇ ਪੁੱਤ ਦਾ ਕਮਰਾ ਕਿਸ ਪਾਸੇ। ਉਹਦੀ ਇੱਕ ਨਾ ਸੁਣੀ। ਰਾਜਾ ਪਰ ਅੰਦਰੋਂ ਹੀ ਅੰਦਰ ਜਾਣਦਾ ਸੀ। ਉਹ ਪੁਜਾਰੀ ਨੇ ਬੜੀ ਵਾਰ ਕਿਹਾ ਵੀ ਮੈਂ ਇਹ ਨਹੀਂ ਕੀਤਾ। ਰਾਜੇ ਨੂੰ ਪਿਛਲੇ 30 ਸਾਲ ਹੋ ਗਏ ਸੀ ਉਹਦੇ ਨਾਲ ਰਹਿੰਦੇ ਨੂੰ। ਰਾਜਾ ਕਿਤੇ ਨਾ ਕਿਤੇ ਜਾਣਦਾ ਸੀ ਵੀ ਇਹ ਕੰਮ ਇਹ ਨਹੀਂ ਕਰ ਸਕਦਾ, ਪਰ ਜਿੰਨੇ ਆਸੇ-ਪਾਸੇ ਖੜੇ ਸੀ ਨਾ, ਸਭ ਨੇ ਕਿਹਾ ਵੀ ਇਹਨੇ ਹੀ ਇਹ ਕੰਮ ਕੀਤਾ, ਇਹਨੇ ਇਹ ਹੱਥਾਂ ਦੇ ਨਾਲ ਤੇਰੇ ਪੁੱਤ ਦੀ ਜਾਨ ਲਈ ਏ ਤੇ ਇਹੀ ਹੱਥ ਤੂੰ ਇਹਦੇ ਤੋਂ ਖੋਹ ਲੈ। ਕਹਿੰਦੇ ਉਂਝ ਤਾਂ ਇਹਦੀ ਜਾਨ ਲੈਣੀ ਬਣਦੀ ਏ, ਪਰ ਇੱਥੇ ਪਿਛਲੇ 30 ਸਾਲ ਤੋਂ ਕੰਮ ਕਰਦਾ ਪਿਆ ਤੇ ਤੂੰ ਇਹਦੇ ਹੱਥ ਇਸ ਤੋਂ ਅਲੱਗ ਕਰ ਦੇ। ਉਹ ਪੁਜਾਰੀ ਨੇ ਬੜੇ ਉਹਦੇ ਸਾਹਮਣੇ ਵਾਸਤੇ ਪਾਏ ਵੀ ਮੈਂ ਇਹ ਕੰਮ ਨਹੀਂ ਕੀਤਾ, ਮੈਂ ਇਹ ਕੰਮ ਨਹੀਂ ਕੀਤਾ, ਪਰ ਉਹਦੀ ਇੱਕ ਨਾ ਸੁਣੀ। ਕਹਿੰਦੇ ਰਾਜੇ ਨੇ ਉਹਦੇ ਹੱਥ ਦੋ ਜਿਹੜੇ ਸਨ ਉਹਦੇ ਸਰੀਰ ਦੇ ਨਾਲੋਂ ਵੱਖ ਕਰਵਾ ਦਿੱਤੇ। ਕਹਿੰਦੇ ਹੁਣ ਉਹ ਪੁਜਾਰੀ ਦੇ ਮਨ 'ਚ ਬੜਾ ਜ਼ਿਆਦਾ ਰੋਸ ਤੇ ਬੜਾ ਜ਼ਿਆਦਾ ਗੁੱਸਾ ਸੀ। ਉਹ ਜਾਣਨਾ ਚਾਹੁੰਦਾ ਸੀ ਵੀ 30 ਸਾਲ ਇੰਨੀ ਵਫਾਦਾਰੀ ਨਾਲ ਤੇ ਪਰਮਾਤਮਾ ਦੀ ਮੈਂ ਸੇਵਾ ਵੀ ਕੀਤੀ ਤੇ ਉਹਦਾ ਸਿਲਾ ਇਹ ਮਿਲਿਆ ਕਿ ਮੇਰੇ ਜਿਹੜੇ ਹੱਥ ਨੇ ਉਹ ਹੀ ਅਲੱਗ ਕਰਵਾ ਦਿੱਤੇ। ਉਹਨਾਂ ਦਰ ਦਰ ਹਰ ਥਾਂ ਤੇ ਜਾਂਦਾ ਰਿਹਾ ਵੀ ਕਿਤੇ ਕੋਈ ਗਿਆਨੀ ਸੰਤ ਮਿਲੇ ਜਿਸ ਤੋਂ ਮੈਂ ਆਪਣੇ ਮਨ ਦੇ ਇਸ ਸਵਾਲ ਤੇ ਵਲਵਲੇ ਪੁੱਛ ਸਕਾਂ। ਕਿਸੇ ਨੇ ਦੱਸਿਆ ਵੀ ਇੱਥੋਂ ਇੰਨੀ ਮੀਲ ਦੂਰ ਇੱਕ ਸੰਤ ਜੀ ਨੇ ਤੇ ਹਰੇਕ ਸਵਾਲ ਦਾ ਜਵਾਬ ਦੇ ਦਿੰਦੇ ਨੇ, ਤੂੰ ਉੱਥੇ ਚਲਾ ਜਾ। ਕਹਿੰਦੇ ਇੱਕ ਲੰਬਾ ਪੈਂਡਾ ਤੈਅ ਕਰਕੇ ਤੇ ਉਸ ਥਾਂ ਤੇ ਜਾ ਕੇ ਤੇ ਪਹੁੰਚ ਗਿਆ। ਕਹਿੰਦੇ ਜਦੋਂ ਉੱਥੇ ਪਹੁੰਚਿਆ ਤੇ ਸੰਤ ਜੀ ਦੇ ਜਦੋਂ ਜਾਂਦਾ ਤੇ ਕਹਿੰਦੇ ਇੰਨੇ ਨੂੰ ਜਾ ਕੇ ਤੇ ਕੁਟੀਆ ਬਣੀ ਹੁੰਦੀ, ਉੱਥੇ ਜਾ ਕੇ ਪੁੱਛਦਾ ਹੈ ਵੀ ਉਹ ਸੰਤ ਜੀ ਇੱਥੇ ਹੀ ਰਹਿੰਦੇ ਨੇ? ਉਹਦੀ ਘਰਵਾਲੀ ਕਹਿੰਦੀ ਹਾਂ ਉਹ ਇੱਥੇ ਹੀ ਰਹਿੰਦੇ ਨੇ, ਆਪ ਤੇ ਉਹ ਵਿਹਲੜ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ ਤੇ ਲੋਕਾਂ ਨੂੰ ਵੀ ਘਰ ਦੇ ਰਾਹ ਦੱਸਦਾ ਫਿਰਦਾ ਵੀ ਇੱਥੇ ਆਓ, ਆਪਣੀ ਰੋਟੀ ਤਾਂ ਮੇਰੇ ਤੋਂ ਪੱਕਦੀ ਨਹੀਂ, ਇਹ ਹੋਰ ਲੋਕਾਂ ਦਾ ਮੈਂ ਲੰਗਰ ਕਿੱਥੋਂ ਪਕਾਵਾਂ। ਉਹ ਇੰਨਾ ਮਾੜਾ ਬੋਲਦੀ ਪਈ ਸੀ ਨਾ ਤੇ ਉਹ ਪੰਡਤ ਨੂੰ ਆਪਣਾ ਤੇ ਦੁੱਖ ਭੁੱਲ ਗਿਆ। ਕਹਿੰਦਾ ਮੈਂ ਆਪਣਾ ਤੇ ਛੱਡ, ਉਹ ਐਡਾ ਵਿਦਵਾਨ ਤੇ ਇੰਨਾ ਗਿਆਨੀ ਹੈ, ਸਾਰੇ ਲੋਕੀ ਕਹਿੰਦੇ ਆ, ਤੇ ਉਹ ਤੋਂ ਪੁੱਛਾਂ ਵੀ ਭਰਾਵਾ ਵੀ ਤੂੰ ਆ ਘਰ ਜਿਹੜੀ ਕਲਾ ਬਿਠਾ ਕੇ ਬੈਠਾ ਹੈ ਇਹ ਕਾਹਤੋਂ ਬਿਠਾ ਕੇ ਬੈਠਾ ਸਿਰ ਤੇ। ਇੰਨੇ ਨੂੰ ਕੀ ਹੋਇਆ ਕਿ ਉਹ ਪੰਡਤ ਉੱਥੇ ਆ ਗਿਆ। ਜਿਹੜੇ ਸਨ ਉਹ ਗਿਆਨੀ ਸੰਤ ਮਹਾਰਿਸ਼ੀ ਜੋ ਵੀ ਸਨ ਉਹ ਉੱਥੇ ਆ ਗਏ। ਉਹ ਕਹਿੰਦਾ ਜੀ ਦੱਸੋ ਪੰਡਤ ਜੀ ਕਿਵੇਂ ਆਉਣੇ ਹੋਏ? ਕਹਿੰਦੇ ਜੀ ਮੈਂ ਤੇ ਜਿਹੜੇ ਸਵਾਲ ਲੈ ਕੇ ਆਇਆ ਉਹਦਾ ਜਵਾਬ ਤੇ ਬਾਅਦ ਚ ਦਿਆ ਜੇ, ਪਹਿਲਾਂ ਇਹ ਦੱਸੋ ਵੀ ਤੁਹਾਡੀ ਚਰਚਾ ਇੰਨੀ ਦੂਰ ਦੂਰ ਤੱਕ ਹੈ, ਤੁਸੀਂ ਇੰਨੇ ਗਿਆਨੀ ਹੋ, ਇੰਨੇ ਵਿਦਵਾਨ ਹੋ, ਤੇ ਫਿਰ ਜਿਹੜੀ ਤੁਹਾਡੀ ਪਤਨੀ ਹੈ ਇਹ ਜਦੋਂ ਬੋਲਦੀ ਇੰਨਾ ਕੌੜਾ ਬੋਲਦੀ ਹੈ ਵੀ ਕਾਂ ਨੂੰ ਵੀ ਪਿੱਛੇ ਛੱਡਦੀ, ਤੇ ਇਹਨੂੰ ਤੁਸੀਂ ਕੁਝ ਨਹੀਂ ਆਂਦੇ, ਉਹ ਬੋਲੀ ਜਾਂਦੀ ਹੈ ਤੇ ਤੁਸੀਂ ਚੁੱਪ ਕਰਕੇ ਇੱਥੇ ਆਰਾਮ ਨਾਲ ਬੈਠੇ ਹੋ।
ਅੱਗੋਂ ਸੰਤ ਫਕੀਰ ਜੋ ਮਹਾਤਮਾ ਵਿਗਿਆਨੀ ਸਨ, ਉਹਨਾਂ ਕਿਹਾ ਵੀ ਇਹ ਵੀ ਮੇਰੇ ਕਰਮਾਂ ਕਰਕੇ ਹੀ ਹੈ, ਇਹ ਬੋਲੀ ਜਾਣ ਦਿਓ। ਉਹ ਕਹਿੰਦੇ ਜੀ ਦੱਸੋ ਫਿਰ ਵੀ ਕੀ ਹੋਇਆ? ਕਹਿੰਦੇ ਪਿਛਲੇ ਜਨਮ ਦੇ ਵਿੱਚ ਕੀ ਸੀ ਵੀ ਇੱਕ ਨਗਰ ਦੇ ਵਿੱਚ ਅਸੀਂ ਦੋਨੋਂ ਪਸ਼ੂ ਤੇ ਪੰਛੀ ਦੀ ਜੂਨ ਦੇ ਵਿੱਚ ਸੀ। ਕਹਿੰਦੇ ਮੈਂ ਇੱਕ ਕਾਂ ਸੀ ਤੇ ਇਹ ਇੱਕ ਗਧਾ ਸੀ। ਕਹਿੰਦੇ ਕਿਸੇ ਦੁੱਖ ਜਾਂ ਕਰਮ ਕਰਕੇ ਕਹਿ ਲਓ ਵੀ ਇਹਦੀ ਜਿਹੜੀ ਪੂਰੀ ਕੰਡ ਸੀ ਨਾ, ਉਹ ਕਿਸੇ ਕਰਕੇ ਪੂਰੇ ਉਹਦੇ ਜ਼ਖਮ ਹੀ ਜ਼ਖਮ ਹੋ ਗਏ ਸਨ। ਕਹਿੰਦੇ ਅਸੀਂ ਦੋਨੇ ਇਕੱਠੇ ਰਿਹਾ ਕਰਦੇ ਸੀ। ਕਹਿੰਦੇ ਇਹਦੇ ਜ਼ਖਮ ਦੇ ਉੱਤੇ ਨਾ ਮੈਂ ਆਪਣੀ ਚੁੰਝਾਂ ਮਾਰਦਾ ਹੁੰਦਾ ਸੀ, ਜਿਸ ਕਰਕੇ ਇਹ ਬੜਾ ਜ਼ਿਆਦਾ ਇਹਨੂੰ ਦਰਦ ਹੁੰਦਾ ਤੇ ਇਹ ਆਵਾਜ਼ਾਂ ਕੱਢਦੀ। ਮੈਨੂੰ ਐਵੇਂ ਲੱਗਦਾ ਵੀ ਜੇ ਆਵਾਜ਼ਾਂ ਕੱਢਦੀ ਏ ਤੇ ਉਹਦੇ ਨਾਲ ਮੈਨੂੰ ਆਨੰਦ ਪ੍ਰਾਪਤ ਹੁੰਦਾ। ਕਹਿੰਦੇ ਮੈਨੂੰ ਇਹ ਜਿੱਥੇ ਵੀ ਦਿਸਣਾ ਕਰਨਾ, ਮੈਂ ਚੁੰਝ ਮਾਰ ਕੇ ਤੇ ਉੱਡ ਜਿਆ ਕਰਨਾ, ਇਹਨੇ ਦਰਦ ਦੇ ਨਾਲ ਕਰਾਂਦੇ ਰਹਿਣਾ ਕਰਨਾ। ਕਹਿੰਦੇ ਇੱਕ ਦਿਨ ਕੀ ਹੋਇਆ ਕਿ ਰਾਤ ਦੇ ਸਮੇਂ ਇਹ ਉਹ ਥਾਂ ਛੱਡ ਕੇ ਤੇ ਉੱਥੋਂ ਚਲੇ ਗਏ। ਕਹਿੰਦੇ ਮੈਂ ਹੁਣ ਇਹਦੇ ਬਿਨਾਂ ਮੇਰਾ ਗੁਜ਼ਾਰਾ ਨਹੀਂ ਸੀ ਵੀ ਇਹਨੂੰ ਮੈਂ ਕਿਤੇ ਨਾ ਕਿਤੇ ਚੁੰਝ ਮਾਰਦਾ ਸੀ, ਇਹਦੀ ਆਵਾਜ਼ ਦੀ ਮੈਨੂੰ ਆਦਤ ਪੈ ਗਈ ਸੀ। ਕਹਿੰਦੇ ਇਹ ਨਾ ਇੱਥੇ ਥਾਂ ਛੱਡ ਕੇ ਤੇ ਕਿਤੇ ਕੋਈ 20 ਕੁ ਮੀਲ ਦੂਰ ਇੱਕ ਥਾਂ ਦੇ ਉੱਤੇ ਬੜੇ ਸਾਰੇ ਸੰਤ ਮੁਨੀ ਰਿਹਾ ਕਰਦੇ ਸੀ, ਇੱਕ ਦਰਿਆ ਦੇ ਕੰਢੇ ਬੈਠ ਕੇ ਤੇ ਉਹ ਨਾਮ ਜਪਿਆ ਕਰਦੇ ਸੀ। ਇਹ ਉੱਥੇ ਬੈਠ ਕੇ ਤੇ ਇਹਨੇ ਉੱਥੋਂ ਘਾਹ ਖਾ ਲਿਆ ਕਰਨਾ, ਪਾਣੀ ਪੀ ਲਿਆ ਕਰਨਾ ਤੇ ਉੱਥੇ ਬੈਠੀ ਰਿਹਾ ਕਰਨਾ। ਕਹਿੰਦੇ ਉੱਡਦਾ ਉੱਡਦਾ ਮੈਂ ਉਸ ਥਾਂ ਤੇ ਪਹੁੰਚ ਗਿਆ। ਕਹਿੰਦੇ ਇਹਨੂੰ ਦੇਖ ਕੇ ਮੈਂ ਉਵੇਂ ਹੀ ਜਿਹੜੀ ਚੁੰਝ ਮਾਰਨੀ ਆਰੰਭ ਕਰ ਦਿੱਤੀ। ਕਹਿੰਦੇ ਜਦੋਂ ਚੁੰਝ ਮਾਰੀ ਨਾ ਤੇ ਉਹ ਕਿਤੇ ਰੀੜ੍ਹ ਦੀ ਹੱਡੀ ਦੇ ਵਿੱਚ ਵੱਜ ਗਈ। ਹੁਣ ਮੈਂ ਆਪਣੀ ਚੁੰਝ ਕੱਢਾਂ ਤੇ ਉਹ ਕੱਢੀ ਨਾ ਜਾਵੇ। ਤੇ ਹੁਣ ਇਹ ਗਧਾ ਸੀ ਤੇ ਇਹਦੇ ਜਿਹੜੇ ਗਧਾ ਹੋਣ ਕਰਕੇ ਵੀ ਇਹਨੂੰ ਇਹ ਸੀ ਵੀ ਇਹ ਚੁੰਝ ਵਿੱਚੋਂ ਕੱਢੇ ਤੇ ਮੇਰੀ ਜਾਨ ਛੜੀਚੇ। ਇਹਨੂੰ ਅੰਤਾਂ ਦਾ ਦਰਦ ਹੋਣ ਲੱਗ ਗਿਆ। ਕਹਿੰਦੇ ਇਹਨੇ ਸੋਚਿਆ ਵੀ ਐਵੇਂ ਤਾਂ ਇਹਨੇ ਜਾਨ ਨਹੀਂ ਛੱਡਣੀ, ਚਲ ਪਾਣੀ ਦੇ ਵਿੱਚ ਬੈਠਦੀ ਹਾਂ ਤਾਂ ਫਿਰ ਆਪੇ ਇਹ ਮੇਰੀ ਜਾਨ ਛੱਡ ਦੇਗਾ। ਕਹਿੰਦੇ ਇਹ ਪਾਣੀ ਦਾ ਵਹਾਅ ਜਿਹੜਾ ਸੀ ਉਹ ਬੜਾ ਜ਼ਿਆਦਾ ਹੋਇਆ। ਕਹਿੰਦੇ ਪਾਣੀ ਦੇ ਵਹਾਅ ਦੇ ਵਿੱਚ ਇਹ ਵੀ ਡੁੱਬ ਕੇ ਤੇ ਮੈਂ ਵੀ ਡੁੱਬ ਕੇ, ਦੋਨਾਂ ਦੀ ਜਾਨ ਚਲੀ ਗਈ। ਕਹਿੰਦੇ ਉਹ ਦਰਿਆ ਦੇ ਕੰਢੇ ਉਹ ਸੰਤ ਫਕੀਰ ਸਵੇਰ ਤੋਂ ਸ਼ਾਮ ਤੱਕ ਪਰਮਾਤਮਾ ਦਾ ਨਾਮ ਲੈਂਦੇ ਸੀ। ਉਹ ਜਲ ਦੇ ਵਿੱਚ ਇੰਨਾ ਪਰਮਾਤਮਾ ਦੇ ਨਾਮ ਦਾ ਅਸਰ ਹੋਇਆ ਕਿ ਮੈਨੂੰ ਇੱਕ ਵਿਦਵਾਨ ਦੀ ਤੇ ਇਹ ਗਿਆਨੀ ਦੀ ਇਹ ਜੋਨੀ ਮਿਲੀ ਤੇ ਇਹਨੂੰ ਮੇਰੀ ਘਰਵਾਲੀ ਬਣਾ ਦਿੱਤਾ ਗਿਆ। ਪਿਛਲੇ ਜਨਮਾਂ 'ਚ ਮੈਨੂੰ ਜਿੰਨਾ ਤੰਗ ਕੀਤਾ, ਇਹ ਓਨਾ ਹੀ ਹੁਣ ਮੈਨੂੰ ਬੋਲ ਬੋਲ ਕੇ ਮਾੜੇ ਸ਼ਬਦਾਂ ਨਾਲ ਉਹ ਮੇਰੇ ਕਰਮਾਂ ਦਾ ਮੈਨੂੰ ਹੁਣ ਭੋਗ ਰਹੀ ਹੈ। ਭਾਵ ਵੀ ਇਹ ਕਰਮਾਂ ਜੋ ਮੈਂ ਮਾੜੇ ਕਰਮ ਕੀਤੇ ਸੀ, ਉਹਦਾ ਹੁਣ ਮੇਰੇ ਤੇ ਸਿਲਾ ਆ ਰਿਹਾ। ਇਸ ਕਰਕੇ ਮੈਂ ਹੁਣ ਉਹਨੂੰ ਇੱਕ ਵੀ ਅੱਗੋਂ ਮੰਦਾ ਸ਼ਬਦ ਨਹੀਂ ਬੋਲਦਾ, ਕਿਤੇ ਅਗਲੇ ਜਨਮ 'ਚ ਅਸੀਂ ਇੱਕ ਦੂਜੇ ਦੇ ਫਿਰ ਖਹਿੜੇ ਨਾ ਪੈ। ਇਸ ਕਰਕੇ ਅਸੀਂ ਦੋਨੇ ਹੀ ਆਪਣੇ ਕਰਮਾਂ ਦਾ ਖੱਟਿਆ ਖਾਂਦੇ ਹਾਂ। ਇਹਨੇ ਮੈਂ ਦੁੱਖ ਦਿੱਤਾ ਤੇ ਅੱਜ ਇਹ ਮੈਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਤਿੱਖੇ ਬੋਲਾਂ ਦੇ ਸ਼ਬਦਾਂ ਦੇ ਨਾਲ ਮੇਰੇ ਦਿਲ ਤੇ ਜੋ ਵਾਰ ਕਰਦੀ ਏ, ਉਹ ਆਪਣੇ ਇਸੇ ਸ਼ਬਦਾਂ ਦੇ ਕਰਕੇ ਵੀ ਮੈਂ ਉਸ ਤੇ ਵਾਰ ਕੀਤਾ ਤੇ ਹੁਣ ਆਪਣਾ ਉਹ ਦੁੱਖ ਮੇਰੇ ਤੇ ਕੱਢ ਰਹੀ ਏ। ਉਹ ਕਹਿੰਦੇ ਅੱਛਾ। ਕਹਿੰਦੇ ਹੁਣ ਤੁਸੀਂ ਦੱਸੋ ਵੀ ਕਿਵੇਂ ਆਉਣੇ ਹੋਏ? ਕਹਿੰਦੇ ਮੈਂ ਪਿਛਲੇ 30 ਸਾਲ ਤੋਂ ਨਾ ਇੱਕ ਥਾਂ ਤੇ ਆਪਣੀ ਪੂਰੀ ਮਨਦੇਹੀ ਨਾਲ ਪਰਮਾਤਮਾ ਦੀ ਸੇਵਾ ਕਰਦਾ ਪਿਆ ਸੀ। ਕਹਿੰਦੇ ਉਹਦਾ ਸਿਲਾ ਮੈਨੂੰ ਆਹ ਦਿੱਤਾ ਵੀ ਮੇਰੇ ਹੱਥ ਮੇਰੇ ਸਰੀਰ ਨਾਲੋਂ ਅਲੱਗ ਕਰ ਦਿੱਤੇ ਨੇ।
ਉਹ ਸੰਤ ਫਕੀਰ ਜੋ ਵਿਦਵਾਨ ਸਨ, ਉਹ ਕਹਿੰਦੇ ਵੀ ਗੱਲ ਸੁਣ, ਉਹਦੇ ਵੱਲ ਕੁਝ ਸਮਾਂ ਦੇਖਦੇ ਆ, ਉਸ ਤੋਂ ਬਾਅਦ ਬੋਲਦੇ ਆ। ਕਹਿੰਦੇ ਗੱਲ ਸੁਣ, ਪਿਛਲੇ ਜਨਮ 'ਚ ਤੂੰ ਇੱਕ ਬਹੁਤ ਸੰਤ ਸੀ, ਮਹਾਤਮਾ ਸੀ, ਵੀ ਤੈਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਸਨ। ਕਹਿੰਦੇ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਧਾਰਿਆ ਹੋਇਆ ਸੀ ਕਿ ਮੈਂ ਕਦੇ ਝੂਠ ਨਹੀਂ ਬੋਲਣਾ, ਤੇ ਉਹ ਤੂੰ ਸੱਚ ਬੋਲਣ ਕਰਕੇ ਤੈਨੂੰ ਰਿੱਧੀਆਂ ਸਿੱਧੀਆਂ ਮਿਲੀਆਂ ਸੀ। ਕਹਿੰਦੇ ਇੱਕ ਦਿਨ ਨਾ ਇੱਕ ਗਾਂ ਤੇਰੇ ਮੂਹਰੋਂ ਭੱਜੀ ਭੱਜੀ ਗਈ। ਉਹਦੇ ਪਿੱਛੇ ਕਹਿੰਦੇ ਇੱਕ ਕਸਾਈ ਲੱਗਿਆ ਹੋਇਆ ਸੀ। ਉਹਨੇ ਪੁੱਛਿਆ ਵੀ ਤੁਸੀਂ ਸੰਤ ਮਹਾਤਮਾ ਜੀ, ਵੀ ਤੁਸੀਂ ਇੱਥੋਂ ਗਾਂ ਜਾਂਦੀ ਵੇਖੀ ਹੈ? ਕਹਿੰਦੇ ਹੁਣ ਮੈਂ ਝੂਠ ਬੋਲ ਨਹੀਂ ਸੀ ਸਕਦਾ, ਵੀ ਮੈਂ ਆਪਣੀ ਜ਼ਿੰਦਗੀ 'ਚ ਪ੍ਰਣ ਕੀਤਾ ਹੋਇਆ ਸੀ ਤੇ ਸੱਚ ਮੈਂ ਦੱਸ ਨਹੀਂ ਸੀ ਸਕਦਾ, ਮੈਨੂੰ ਪਤਾ ਸੀ ਉਹ ਕਸਾਈ ਹੈ। ਫਿਰ ਮੈਂ ਹੁਣ ਇਸ ਨਿੱਤਰੇ ਤੇ ਪਹੁੰਚਿਆ ਤੂੰ ਵੀ ਤੂੰ ਕਿਹਾ ਆਪਣਾ ਉਂਗਲ ਦੇ ਨਾਲ ਇਸ਼ਾਰਾ ਕਰਕੇ ਦੱਸਦਾ ਵੀ ਗਾਂ ਉਧਰ ਨੂੰ। ਕਹਿੰਦੇ ਸਾਹਮਣੇ ਉਹ ਦਰਿਆ ਸੀ ਤੇ ਉਹ ਦਰਿਆ ਦੇ ਕੰਢੇ ਜਿਹੜਾ ਸੀ ਵੀ ਉਹ ਤੇ ਮੇਰੇ ਕੋਲ ਹੀ ਦਰਿਆ ਸੀ, ਮੈਂ ਉੱਥੇ ਬੈਠ ਕੇ ਤੁਸੀਂ ਨਾਮ ਜਪਿਆ ਕਰਦੇ ਸੀ। ਤੇ ਕਹਿੰਦੇ ਉੱਥੇ ਉਹ ਗਾਂ ਨੂੰ ਫੜ ਕੇ ਤੇ ਕਸਾਈ ਨੇ ਜਿਹੜਾ ਉਹਦਾ ਮਾਸ ਚਾਹੀਦਾ ਸੀ ਤੇ ਉਹਨੂੰ ਟੁਕੜਿਆਂ ਟੁਕੜਿਆਂ 'ਚ ਕਰ ਲਿਆ। ਕਹਿੰਦੇ ਇੰਨੇ ਨੂੰ ਆਪਣੇ ਟੁਕੜੇ ਤੂੰ ਇਕੱਠੇ ਕਰਦਾ ਪਿਆ ਸੀ ਵੀ ਉੱਥੇ ਨਾ ਕਹਿੰਦੇ ਇੱਕ ਸ਼ੇਰ ਆ ਗਿਆ। ਉਹ ਸ਼ੇਰ ਨੇ ਤੈਨੂੰ ਵੀ ਖਾ ਲਿਆ ਤੇ ਨਾਲੇ ਜਿਹੜਾ ਸੀ ਉਹ ਗਾਂ ਦਾ ਉਹਨੂੰ ਵੀ ਸਾਰਾ ਖਾ ਲਿਆ। ਪਰ ਕਹਿੰਦੇ ਵੀ ਹਰ ਸਮੇਂ ਉੱਥੇ ਬੈਠ ਕੇ ਵੀ ਤੁਸੀਂ ਇੰਨਾ ਨਾਮ ਜਪਦੇ ਸੀ, ਉਹ ਜਲ 'ਚ ਇੰਨਾ ਜ਼ਿਆਦਾ ਅਸਰ ਸੀ ਵੀ ਕਹਿੰਦੇ ਵੀ ਤੁਹਾਡੀਆਂ ਜਿਹੜੀਆਂ ਹੱਡੀਆਂ ਉਹਦੇ ਵਿੱਚ ਤਰ ਗਈਆਂ। ਕਹਿੰਦੇ ਉਸ ਤੋਂ ਉਪਰੰਤ ਤੁਹਾਨੂੰ ਜਿਹੜਾ ਸੀ ਕਹਿੰਦੇ ਵੀ ਤੇਰੀ ਜਿਹੜੀ ਘਰ ਵਾਲੀ ਸੀ ਵੀ ਉਹ ਇੱਕ ਗਾਂ ਸੀ ਤੇ ਗਾਂ ਨੂੰ ਤੂੰ ਕਿੰਨੀਆਂ ਬੁਰੀ ਤਰ੍ਹਾਂ ਮੈਨੂੰ ਬੇਰਹਿਮੀ ਹੋ ਕੇ ਤੂੰ ਉਹਨੂੰ ਤਲਵਾਰ ਨਾਲ ਕੱਟਿਆ ਸੀ ਤੇ ਉਹ ਤੇਰੀ ਘਰ ਵਾਲੀ ਬਣੀ ਤੇ ਤੈਨੂੰ ਉਸ ਰਾਜੇ ਦੇ ਪੁੱਤ ਦਾ ਜਨਮ ਮਿਲਿਆ। ਕਹਿੰਦੇ ਉਹਨੇ ਉਹ ਹਿਸਾਬ ਕਿਤਾਬ ਤੇਰੇ ਨਾਲ ਬਰਾਬਰ ਕੀਤਾ। ਕਹਿੰਦੇ ਤੂੰ ਫਿਰ ਕਹਿੰਦਾ ਮੇਰੀ ਕੀ ਗਲਤੀ ਵੀ ਉਹਨਾਂ ਦਾ ਆਪਸ 'ਚ ਹਿਸਾਬ ਕਿਤਾਬ ਹੋ ਗਿਆ। ਕਹਿੰਦੇ ਤੂੰ ਉਸ ਸਮੇਂ ਜਿਹੜੀ ਉਂਗਲ ਕਰਕੇ ਉਧਰ ਨੂੰ ਇਸ਼ਾਰਾ ਕੀਤਾ ਸੀ ਨਾ, ਤੇ ਉਦੋਂ ਤੇਰੀ ਉਂਗਲ ਨਹੀਂ ਉਹ ਗਾਂ ਨੂੰ ਉਹਦੀ ਜਾਨ ਗਈ ਸੀ ਤੇ ਉਹਨੇ ਬਦਲੇ 'ਚ ਤੇਰੇ ਦੋਨੋਂ ਹੱਥ ਲੈ ਲਏ। ਤੇਰਾ ਇਹ ਕਰਮ ਸੀ, ਉਸ ਕਰਮ ਦਾ ਤੂੰ ਇਸ ਜਨਮ 'ਚ ਆ ਕੇ ਜੋ ਹੈ ਤੂੰ ਉਹਦਾ ਚੁਕਤਾ ਕੀਤਾ। ਉਹਨਾਂ ਜੋ ਵਿਦਵਾਨ ਸਨ, ਉਹ ਸੰਤ ਸਨ, ਉਹਨਾਂ ਕਿਹਾ ਵੀ ਜੇ ਮਨੁੱਖ ਦੀ ਜ਼ਿੰਦਗੀ 'ਚ ਦੁੱਖ ਆਉਂਦੇ ਨੇ ਨਾ, ਤਾਂ ਉਹ ਦੁੱਖ ਆਪਾਂ ਆਪਣੇ ਕਰਮਾਂ ਕਰਕੇ ਹੀ ਭੋਗਦੇ ਹਾਂ, ਤੇ ਜੇ ਕੋਈ ਗਾਲਾਂ ਖਾਂਦਾ ਤਾਂ ਉਹ ਵੀ ਆਪਣੇ ਕਰਮਾਂ ਕਰਕੇ ਖਾਂਦਾ। ਜੇਕਰ ਆਪਣੇ ਨਾਲ ਕੁਝ ਵੀ ਮਾੜਾ ਵਾਪਰਦਾ ਤਾਂ ਉਹ ਕਿਤੇ ਨਾ ਕਿਤੇ ਆਪਣੇ ਕਰਮ ਹੀ ਕੀਤੇ ਹੁੰਦੇ ਨੇ। ਇਸ ਲਈ ਮਨੁੱਖ ਨੂੰ ਕਦੇ ਜਿਹੜੇ ਨੇ ਮਾੜੇ ਕਰਮ ਨਹੀਂ ਕਰਨੇ ਚਾਹੀਦੇ, ਹਮੇਸ਼ਾ ਮਾੜੇ ਕਰਮ ਕਰਨ ਤੋਂ ਬਚਣਾ ਚਾਹੀਦਾ। ਇਸ ਲਈ ਜੇ ਜ਼ਿੰਦਗੀ 'ਚ ਦੁੱਖ ਤਕਲੀਫਾਂ ਨੇ ਨਾ, ਤਾਂ ਅੱਜ ਹੀ ਉਹ ਮਾੜੇ ਕਰਮ ਕਰਨੇ ਛੱਡ ਦਿਓ ਜਿਸ ਨਾਲ ਖੁਦ ਨੂੰ ਤਕਲੀਫ ਹੁੰਦੀ ਹੈ। ਜੇ ਆਪਾਂ ਉਹੀ ਕਰਮ ਕਿਸੇ ਹੋਰ ਨਾਲ ਕਰਦੇ ਹਾਂ ਤਾਂ ਮੁੜ ਕੇ ਦੁੱਖ ਆਪਣੇ ਕੋਲ ਹੀ ਆਉਣਗੇ। ਕਹਿੰਦੇ ਇੱਕ ਵਾਰ ਨਾ ਇੱਕ ਸੰਤ ਫਕੀਰ ਕਿਸੇ ਰਾਹ ਤੋਂ ਤੁਰਦੇ ਜਾਂਦੇ ਸੀ। ਕਹਿੰਦੇ ਸਵੇਰ ਦੇ ਤੁਰੇ ਪਏ ਸੀ, ਹੁਣ ਭੁੱਖ ਲੱਗੀ ਲਾਜ਼ਮੀ ਸੀ। ਕਹਿੰਦੇ ਭੁੱਖ ਲੱਗੀ, ਇੰਨੇ ਨੂੰ ਕੀ ਦੇਖਿਆ ਵੀ ਇੱਕ ਮਨੁੱਖ ਨਾ ਇੱਕ ਰੇਹੜੀ ਜਿਹੀ ਲਾਈ ਹੋਈ ਹੈ ਤੇ ਉੱਤੇ ਨਾ ਬੜੀਆਂ ਸੋਹਣੀਆਂ ਜਲੇਬੀਆਂ ਕੱਢ ਕੇ ਤੇ ਨਾਲ ਦੁੱਧ ਗਰਮ ਕਰਕੇ ਤੇ ਲੋਕਾਂ ਨੂੰ ਵੇਚਣ ਦਿਆ। ਕਹਿੰਦੇ ਹੁਣ ਸੰਤ ਫਕੀਰ ਉਹਦੇ ਵੱਲ ਦੇਖਣ ਲੱਗ ਗਏ। ਹੁਣ ਸੰਤ ਫਕੀਰ ਕੋਲ ਪੈਸਾ ਤਾਂ ਹੈ ਨਹੀਂ ਸੀ ਵੀ ਅੱਗੇ ਜਾਂਦੇ।
ਇੰਨੇ ਨੂੰ ਉਸ ਮਨੁੱਖ ਨੇ ਦੇਖਿਆ ਵੀ ਸੰਤ ਫਕੀਰ ਮੇਰੇ ਵੱਲ ਹੀ ਦੇਖਦੇ ਨੇ। ਉਹਨਾਂ ਦੇ ਕੋਲ ਜਾ ਕੇ ਇੱਕ ਗਲਾਸ 'ਚ ਦੁੱਧ ਤੇ ਨਾਲ ਉਹਨਾਂ ਕੁਝ ਜਲੇਬੀਆਂ ਪਾ ਕੇ ਤੇ ਦੇ ਦਿੱਤੀਆਂ। ਸੰਤ ਫਕੀਰ ਨਾ ਉਹ ਚੰਗੀ ਤਰ੍ਹਾਂ ਉਹ ਜਲੇਬੀਆਂ ਖਾ ਕੇ, ਦੁੱਧ ਪੀ ਕੇ, ਪਰਮਾਤਮਾ ਦਾ ਸ਼ੁਕਰਾਨਾ ਕਰਕੇ ਉਹਨੂੰ ਅਸੀਸਾਂ ਦੇ ਕੇ ਤੇ ਅੱਗੇ ਚਲੇ ਗਏ। ਅੱਗੇ ਜਦੋਂ ਗਏ ਨਾ ਤੇ ਮੀਂਹ ਪਿਆ ਹੋਇਆ ਸੀ। ਕਹਿੰਦੇ ਆਪਣੇ ਪਰਮਾਤਮਾ ਦੇ ਨਾਮ ਦੇ ਵਿੱਚ ਉਹਨਾਂ ਦੇ ਲਿਵ ਵਿੱਚ ਹੱਸਦੇ ਖੇਡਦੇ ਪਰਮਾਤਮਾ ਦਾ ਨਾਮ ਗਾਉਂਦੇ ਅੱਗੇ ਵਧੀ ਜਾ। ਕਹਿੰਦੇ ਉਹਨਾਂ ਦੇ ਪਿੱਛੇ ਨਾ ਇੱਕ ਨਵ ਵਿਆਹਿਆ ਜੋੜਾ ਵੀ ਆਉਂਦਿਆ ਸੀ। ਕਹਿੰਦੇ ਸੰਤ ਜੀ ਜਦੋਂ ਪਰਮਾਤਮਾ ਦੇ ਨਾਮ ਵਿੱਚ ਸਨ ਤੇ ਕਿਤੇ ਉਹਨਾਂ ਦਾ ਪੈਰ ਇੱਕ ਪਾਣੀ ਵਾਲੇ ਟੋਏ ਦੇ ਵਿੱਚ ਡਿੱਗਾ। ਪਾਣੀ ਵਾਲੇ ਟੋਏ 'ਚ ਜਦੋਂ ਰੱਖਿਆ ਤੇ ਕਹਿੰਦੇ ਕੁਝ ਛਿੱਟਾਂ ਜੋ ਪਿੱਛੇ ਆਉਂਦੇ ਸੀ ਉਹਦੀ ਘਰ ਵਾਲੀ ਦੇ ਜਿਹੜੇ ਸੂਟ ਸੀ ਉਹਦੇ ਉੱਤੇ ਪੈ ਗਈਆਂ। ਕਹਿੰਦੇ ਇੰਨੇ ਨੂੰ ਪਿੱਛੋਂ ਮਨੁੱਖ ਆਇਆ ਤੇ ਉਹਨੇ ਸੰਤ ਫਕੀਰ ਦੇ ਬੜੀ ਜ਼ੋਰ ਕੀ ਕਹਿੰਦੇ ਮੂੰਹ ਦੇ ਉੱਤੇ ਚਪੇੜ ਰੱਖ ਦਿੱਤੀ। ਸੰਤ ਫਕੀਰ ਜਦੋਂ ਚਪੇੜ ਮਾਰੀ ਤੇ ਉਹ ਬੜੀ ਜ਼ੋਰ ਕੀ ਥੱਲੇ ਡਿੱਗ ਗਏ। ਸੰਤ ਫਕੀਰ ਅੱਗੋਂ ਕੁਝ ਨਾ ਬੋਲੇ, ਉਹਨਾਂ ਸਿਰਫ ਇੰਨਾ ਕਿਹਾ ਵੀ ਕੀ ਗਲਤੀ ਹੋ ਗਈ? ਕਹਿੰਦਾ ਤੂੰ ਦੇਖ ਕੇ ਨਹੀਂ ਤੁਰ ਸਕਦਾ, ਮੇਰੀ ਘਰ ਵਾਲੀ ਦੇ ਸਾਰੇ ਕੱਪੜੇ ਤੂੰ ਖਰਾਬ ਕਰ ਦਿੱਤੇ ਨੇ। ਹੁਣ ਉਹ ਇੰਨੇ ਗੁੱਸੇ ਵਿੱਚ ਸੀ ਕਿ ਸੜਕ ਤੇ ਬੜੇ ਸਾਰੇ ਲੋਕ ਸੀ, ਪਰ ਕਿਸੇ ਕੁਝ ਨਾ ਕਿਹਾ। ਕੁਝ ਛਣਾਂ ਬਾਅਦ ਉਹ ਦੋਨੋਂ ਜਣੇ ਅੱਗੇ ਚਲੇ ਗਏ ਤੇ ਜਿਹੜੇ ਰਾਹੀ ਸਨ ਉਹ ਵੀ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸੰਤ ਫਕੀਰ ਪਰਮਾਤਮਾ ਵੱਲ ਹੱਥ ਕਰਕੇ ਕਹਿੰਦੇ ਵੀ ਪਰਮਾਤਮਾ, ਤੇਰੇ ਰੰਗ ਬੜੇ ਨਿਆਲੇ ਨੇ। ਕੁਝ ਸਮਾਂ ਪਹਿਲਾਂ ਤੂੰ ਗਰਮ-ਗਰਮ ਦੁੱਧ ਤੇ ਗਰਮ-ਗਰਮ ਜਲੇਬੀਆਂ ਦਿੱਤੀਆਂ ਵੀ ਢਿੱਡ ਭਰ ਲੈ, ਤੇ ਹੁਣ ਉਸੇ ਗੱਲ ਤੇ ਚਪੇੜ ਵੀ ਮਰਵਾਤੀ। ਚੱਲ ਪਰਮਾਤਮਾ ਤੇਰੇ ਰੰਗ ਨੇ। ਇੰਨੇ ਕਹਿ ਕੇ ਫਿਰ ਪਰਮਾਤਮਾ ਦੇ ਗੁਣਗਾਨ ਕਰਦੇ ਕਹਿੰਦੇ ਅੱਗੇ ਚਲੇ ਜਾਂਦੇ ਸਨ। ਕਹਿੰਦੇ ਇੰਨੇ ਨੂੰ ਕੀ ਹੋਇਆ, ਜਿਹੜਾ ਉਹ ਦੋਨੋਂ ਨਵ ਵਿਆਹੇ ਸਨ ਉਹ ਘਰ ਵੱਲ ਚਲੇ ਗਏ। ਕਹਿੰਦੇ ਹੁਣ ਮੀਂਹ ਬੜਾ ਪਿਆ ਸੀ, ਤਿਲਕਣ ਸੀ। ਕਹਿੰਦੇ ਘਰ ਦੀ ਪੌੜੀ ਤੇ ਪੈਰ ਰੱਖਣ ਲੱਗੇ ਤੇ ਕਹਿੰਦੇ ਦੂਜੀ ਤੀਜੀ ਪੌੜੀ ਤੋਂ ਉਹ ਥੱਲੇ ਡਿੱਗੇ। ਥੱਲੇ ਡਿੱਗਣ ਕਰਕੇ ਸਿਰ ਤੇ ਸੱਟ ਵੱਜੀ ਤੇ ਨਾਲ ਦੀ ਨਾਲ ਪ੍ਰਾਣ ਚਲੇ ਗਏ। ਉਹਦੀ ਘਰ ਵਾਲੀ ਬੜੀ ਜ਼ੋਰ-ਜ਼ੋਰ ਕੀ ਚੀਕਣ ਲੱਗੀ ਤੇ ਲੋਕਾਂ ਨੂੰ ਇਕੱਠਾ ਕਰ ਲਿਆ। ਜਿਹੜੇ ਲੋਕੀ ਉੱਥੇ ਸਨ ਜਦੋਂ ਸੰਤ ਜੀ ਨੂੰ ਚਪੇੜ ਮਾਰੀ ਸੀ ਤੇ ਉਹੀ ਲੋਕੀ ਇੱਥੇ ਵੀ ਸਨ। ਕਹਿੰਦੇ ਵੇਖੀ ਉਹ ਸੰਤ ਜੀ ਨੇ ਉਦੋਂ ਉਹਨੂੰ ਸ਼ਰਾਪ ਦਿੱਤਾ ਹੋਣਾ ਤੇ ਨਾਲ ਦੀ ਨਾਲ ਇਹਨੂੰ ਸ਼ਰਾਪ ਲੱਗ ਗਿਆ ਤੇ ਅਕਾਲ ਚਲਾਣੇ ਕਰ ਗਿਆ। ਇੰਨੇ ਨੂੰ ਤੁਰਦੇ ਤੁਰਦੇ ਸੰਤ ਵੀ ਉਧਰ ਨੂੰ ਆ ਗਏ। ਉਹ ਸੰਤ ਫਕੀਰ ਨੂੰ ਸਾਰੇ ਲੋਕੀ ਕਹਿੰਦੇ ਵੀ ਤੂੰ ਕਿਵੇਂ ਦਾ ਸੰਤ ਹੈ, ਇੱਕ ਥੱਪੜ ਦੇ ਬਦਲੇ ਤੂੰ ਇਹਦੀ ਜਾਨ ਲੈ ਲਈ ਹੈ, ਤੂੰ ਐਵੇਂ ਕੀਤਾ। ਕੋਈ ਕੁਝ ਕਹਿੰਦਾ। ਸੰਤ ਫਕੀਰ ਕੁਝ ਛਣ ਚੁੱਪ ਰਹਿਣ ਤੋਂ ਬਾਅਦ ਕਹਿੰਦੇ ਇੱਕ ਗੱਲ ਦੱਸੋ, ਜਦੋਂ ਉਹਨੇ ਮੈਨੂੰ ਚਪੇੜ ਮਾਰੀ ਸੀ ਉਦੋਂ ਤੁਹਾਡੇ 'ਚ ਕੋਈ ਉੱਥੇ ਹੈ ਸੀ? ਉਹਨਾਂ 'ਚੋਂ ਇੱਕ ਜਣਾ ਕਹਿੰਦਾ ਹਾਂ ਮੈਂ ਸੀ। ਕਹਿੰਦੇ ਮੈਨੂੰ ਗੱਲ ਦੱਸੋ ਵੀ ਇਹਨੇ ਚਪੇੜ ਕਿਉਂ ਮਾਰੀ? ਕਹਿੰਦੇ ਇਹਨੇ ਤਾਂ ਮਾਰੀ ਸੀ ਵੀ ਇਹਦੇ ਕੱਪੜੇ ਗੰਦੇ ਕੀਤੇ ਸਨ, ਪਾਣੀ ਦੇ ਛਿੱਟਾਂ ਪਈਆਂ ਸਨ। ਕਹਿੰਦੇ ਇਹਦੇ ਕੱਪੜੇ ਉੱਤੇ ਪਈਆਂ ਸਨ? ਕਹਿੰਦੇ ਨਹੀਂ, ਇਹਦੀ ਘਰ ਵਾਲੀ ਤੇ ਪਈਆਂ ਸਨ। ਕਹਿੰਦੇ ਅੱਛਾ, ਤੇ ਇਹਦੇ ਤੇ ਪਈਆਂ ਨਹੀਂ, ਫਿਰ ਇਹਨੇ ਮੇਰੇ ਕਿਉਂ ਮਾਰਿਆ? ਕਹਿੰਦਾ ਵੀ ਉਹਦੀ ਘਰ ਵਾਲੀ ਜਿਹੜਾ ਉਹਨੂੰ ਪ੍ਰੇਮ ਪਿਆਰ ਕਰਦਾ, ਉਹਦੇ ਕੱਪੜੇ ਖਰਾਬ ਹੋਏ, ਇਹਨੂੰ ਬੁਰਾ ਲੱਗਾ ਤਾਂ ਮਾਰਿਆ।
ਉਹ ਕਹਿੰਦੇ, ਅੱਛਾ। ਉਹ ਸੰਤ ਫਕੀਰ ਕਹਿੰਦੇ, ਫਿਰ ਮੈਨੂੰ ਵੀ ਕੋਈ ਪ੍ਰੇਮ ਪਿਆਰ ਕਰਦਾ ਤੇ ਮੈਨੂੰ ਜਿਹਨੇ ਮਾਰਿਆ ਉਹ ਪਰਮਾਤਮਾ ਫਿਰ ਕਿਵੇਂ ਵੇਖ ਲੈਂਦੇ ਵੀ ਉਹਦੇ ਭਗਤਾਂ ਨੂੰ ਕੋਈ ਮਾਰੇ? ਤੇ ਉਹ ਪਰਮਾਤਮਾ ਜਦੋਂ ਕਿਸੇ ਨੂੰ ਮਾਰਦਾ, ਉਹਦੀ ਚਪੇੜ 'ਚ ਆਵਾਜ਼ ਨਹੀਂ ਹੁੰਦੀ, ਪਰ ਉਹਦੀ ਚਪੇੜ ਮਨੁੱਖ ਦੇ ਜਿਹੜਾ ਨੇ ਸਾਰਾ ਕੁਝ ਉੱਤੋਂ ਖੋਹ ਕੇ ਲੈ ਜਾਂਦੇ ਨੇ। ਮਨੁੱਖ ਦੇ ਕੀਤੇ ਕਰਮ ਹੀ ਮਨੁੱਖ ਨੂੰ ਹਮੇਸ਼ਾ ਡੇਗਦੇ ਨੇ। ਇਸ ਲਈ ਜੋ ਵੀ ਕਰਮ ਕਰੋ, ਹਮੇਸ਼ਾ ਸੋਚ ਸਮਝ ਕੇ ਕਰੋ, ਕਿਉਂਕਿ ਉਹ ਕਰਮ ਕਿਤੇ ਨਾ ਕਿਤੇ ਮੁੜ ਕੇ ਤੁਹਾਡੇ ਕੋਲ ਵਾਪਸ ਆਉਣਾ। ਇਹ ਸੋਚ ਲਓ ਵੀ ਦੁੱਖ ਦੇ ਰਿਆਂ ਤੇ 100 ਗੁਣਾ ਹੋ ਕੇ ਵਾਪਸ ਆਏਗਾ, ਸੁੱਖ ਦਵਾਂਗਾ ਤੇ 100 ਗੁਣਾ ਹੋ ਕੇ ਵਾਪਸ ਆਵੇਗਾ। ਇਸ ਲਈ ਹੁਣ ਆਪਣੇ ਤੇ ਨਿਰਭਰ ਕਰਦਾ ਸੁੱਖ ਲੈਣਾ ਕਿ ਦੁੱਖ, ਕਿਉਂਕਿ ਜੋ ਚੀਜ਼ ਦਵਾਂਗੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਮੁੜ ਕੇ ਵਾਪਸ ਜ਼ਰੂਰ ਆਵੇਗੀ। ਫਿਰ ਆਓ ਉਹ ਕਰਮ ਕਰੀਏ ਜੋ ਖੁਸ਼ੀਆਂ ਤੇ ਬਰਕਤ ਲੈ ਕੇ ਆਉਣ, ਨਾ ਕਿ ਉਹ ਕਰੀਏ ਜੋ ਦੁੱਖ ਲੈ ਕੇ ਆਉਣ।